ਵਾ ਨਾਲੀ ਵਿੱਚ ਲੀਰ ਰੁੜੀ
ਨਾਲੀ ਵਿੱਚ ਰੀ
ਲੀਰ ਰੁੜੀ
ਰੀ- ਲੀਰ ਰੁੜੀ ਰੋੜ ਲੀਰੇ ਰੋੜ।
ਰੁੜੀ ਰੋੜੇ
ਚਲੋ ਪੜੋ ਹੁਣ ਕਿਹੜਾ ਫਿਰ ਪੜ੍ਹਦਾ ਚਲੋ ਇਹਨੂੰ।
ਪਹਿਲਾਂ ਕਿਹਦੀ ਵਾਰੀ ਆ
ਮੈਂ ਮਨਾ
ਹਾਂ ਪੜੋ ਪੜੋ ਚਲੋ।
ਵੇਖ ਕੇ ਨਹੀਂ ਪੜਨਾ।
ਕੋਈ ਨਹੀਂ ਵੇਖ ਕੇ ਪੜ੍ਹ ਸਕਦੇ ਆ।
ਵੇਖ ਹੀ ਪੜਨ
ਨਾਲੀ ਵਿੱਚ ਲੀ
ਯਾਦ ਕਰ ਲੈ ਇਹਨੂੰ ਪਹਿਲਾਂ।
ਤੇਜ਼ ਤੇਜ਼ ਬੋਲਣਾ ਤੇਜ਼।
ਯਾ
ਨਾਲੀ ਵਿੱਚ ਲੀਰ ਰੁੜੇ ਰੁੜੇ ਰੀ
ਰ- ਗਲਤ ਆ, ਰੁੜੀ ਕਹਿਣਾ ਰੁੜੀ ਇੱਥੇ ਇੱਥੇ
ਕੱਲ
ਰੁੜੀ ਕਹਿਣਾ?
ਹਾਂ ਇੱਥੇ ਇੱਥੇ ਰੁੜੀ ਕਹਿਣਾ।
ਹਾਂ
ਚਲੋ ਬਾਈ
ਕਹੂੰਗਾ ਫਿਰ
ਚੱਲ।
ਮੈਂ ਆਖਰੀ
ਇੱਥੇ 10 ਮਿੰਟ ਦਾ ਲਾਉਣਾ ਓਏ।
ਚੱਲ ਚੱਲ
ਚੱਲ ਤੇਰੀ ਵਾਰੀ ਆ।
ਇਹਦੀ ਆ ਇਹ ਨਹੀਂ
ਚੱਲ ਚਲੋ
ਇਹਦੀ ਆ
ਨਾ ਵੀ ਆਪਾਂ ਨਹੀਂ ਪੜਨਾ
ਚੱਲ ਤੂੰ ਬੋਲ ਦੇ।
ਚੱਲ ਕੋਈ ਬੋਲ ਯਾਰ ਮੈਂ ਨਹੀਂ
ਨਾਲੀ ਵਿੱਚ ਲੀਰ ਰੁੜੇ ਰੋਲ ਲੀੜੇ ਰੋਲ।
ਦੁਬਾਰਾ ਬੋਲ ਦੇ ਉੱਤੇ।
ਨਾਲੀ ਵਿੱਚ ਲੀਰ ਰੁੜੇ ਰੋੜ ਲੀੜੇ ਰੋੜ।
ਲੀਰੇ ਔਰ ਸਹੀ ਰੁੜੀ ਲੀਰੇ ਰੜ ਲੀਰੇ ਰੜ
ਲੀੜੇ ਨਹੀਂ ਚੱਲ ਤੂੰ ਕਿਆ
ਚਲੋ ਬਈ ਅੱਗੇ ਆਪਦਾ ਪੜੋ ਯਾਰ।
ਚੱਲ ਬਈ
ਨਾਲੀ ਵਿੱਚ ਰੀਰ ਲੁੜੀ ਰੁੜੀ ਰੀਰ ਲੁੜ। ਹੁਣ ਬੋਲਦਾ ਲਿਆ ਦੇ ਖੜ ਜਾ।
ਮੈਂ ਬੋਲਦਾ।
ਨਾਲੀ ਵਿੱਚ ਲੀਰ ਰੁੜੀ ਰੁੜੀ ਰੋੜ ਲੀਰ ਰੋੜ ਲੜ ਰੀੜੇ ਲੜ ਰੜ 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 ਰੜ
ਮੈਂ
ਨਾਲੀ ਵਿੱਚ ਲੀਰ ਰੋੜੀ ਰੋੜ ਲੀਲੇ ਰੋੜ। ਉਹ ਲੀਲੇ। ਹਾਏ ਓਏ ਇੱਕ ਅੱਖਰ ਰਹਿ ਗਿਆ
ਮੈਂ ਬੋਲਦਾ।
ਲੋਲ ਰੀੜੇ
ਲੋ ਲੀਲੇ ਲੋ ਗਲਤ ਆ ਬਾਈ
ਨਾਲੀ ਵਿੱਚ ਰੀ ਲੀਰ ਲੁ- ਰੁੜੇ
ਗਲਤ ਤਾਂ ਪਹਿਲੀ ਗਲਤ ਨਾਲੀ ਵਿੱਚ ਰੀਰ ਲੁੜੀ ਰੁੜੀ ਰੁੜੀ ਲੜ।
ਚੱਲ ਵੀ ਫੇ
ਨਾਲੀ ਵਿੱਚ ਲੀੜ ਰੁੜੇ।
ਚੱਲ
ਇਹ ਲੀਰ ਹੀ ਖਰਾਬ ਕਰਦਾ
ਨਾਲੀ ਵਿੱਚ ਰੀਰ ਰੁੜੀ ਰੁੜੀ ਰੀਰ ਲੁਰੇ
ਇਹ ਨਹੀਂ ਧਿਆਨ ਨਾਲ ਪੜ੍ਹਿਆ ਪਹਿਲਾਂ ਪਹਿਲਾਂ ਧਿਆਨ ਨਾਲ ਪਹਿਲਾਂ ਵੇਖੋ ਕੀ ਲਿਖਿਆ।
ਸਾਹਿਬ ਓ ਯਾਰ ਇੱਧਰ
ਨਾਲੀ ਵਿੱਚ ਰੀ- ਲੀਰ ਰੁੜੇ।
ਹੌਲੀ ਹੌਲੀ ਹੋ
ਰੁੜੀ
ਗਲਤ ਨੂੰ ਦੱਸ ਰਹਿਣ ਦੇ ਬਈ ਤੂੰ ਜਾਣਦੇ
ਗਿਆ
ਇਹ ਹੌਲੀ ਹੌਲੀ ਬੋਲਿਆ ਜਾਂਦਾ ਹੈ।
ਉਹ ਰੁੜੇ ਕਹਿੰਦੇ ਰੁੜੀ ਕਹਿਣਾ ਉੱਥੇ
ਚੁੱਪ ਚੁੱਪ ਨਾਲੀ ਵਿੱਚ ਲੀਰ ਰੋੜੀ ਰੋੜ ਰੀ ਤੇ ਲੋੜ। ਉਹ ਲੋੜ ਕਦਮ ਬੋਲ ਜਾਂਦਾ ਯਾਰ
ਰੀਰੇ ਰੀਰੇ ਕਿਹਾ ਤੂੰ ਰੀਰੇ
ਨਾਲੀ ਵਿੱਚ ਲੀਰ ਰੁੜੀ ਰੋੜ ਲੀੜੇ ਰੋੜ
ਆ ਹੌਲੀ ਹੌਲੀ ਆਣਾ ਬੋਲ ਹੌਲੀ ਆਣਾ ਬੋਲ।
ਨਾਲੀ ਵਿੱਚ ਰੀਰ ਰੁੜੀ ਰੁੜੀ ਰੀਰੇ ਰੋੜ।
ਇਹ ਨਹੀਂ ਬੋਲਿਆ ਜਾਂਦਾ
ਨਾਲੀ ਵਿੱਚ ਲੀ- ਲੀਰ ਰੁੜੇ ਰੁੜੇ
ਬਾਹਰ ਹੋ ਗਿਆ।
ਰੁੜੇ।
ਇਹ ਤੇ ਰੁ- ਰੁੜੀ ਕਹਿ ਤੂੰ ਰੁ- ਰੁੜੀ ਕਿਹੜੇ?
ਨਾਲੀ ਵਿੱਚ ਲੀਰ ਰੋੜੀ ਰੜ ਰੀ ਦੇ ਰੋੜ। ਹਾਏ ਯਾਰ ਲੀੜੇ ਕਦ ਬੋਲਿਆ ਜਾਂਦਾ?
ਨਾਲੀ ਵਿੱਚ ਲੀਰ ਰੁੜੇ ਰੋੜ ਲੀੜ।
ਨਾਲੀ ਵਿੱਚ ਲੀਰ ਰੁੜੀ ਰ- ਰੋੜ ਰੀੜੇ ਲੜ ਲੜ ਰੀਰੇ ਰੋੜ
ਨਾਲੀ ਵਿੱਚ ਲੀਰ ਰੁੜੀ ਰੁੜੀ ਰੁੜੀ
ਉਹ ਖੋਰੂ ਨਾ ਪਾ।
ਸਹੀ ਬੋਲੋ ਸਹੀ ਯਾਰ।
ਮੈਂ ਬੋਲਦਾ ਯਾਰ। ਨਾਲੀ ਵਿੱਚ ਲੀ- ਲੀਰ ਰੁੜੇ ਰੁੜੀ ਰੁੜ ਰੀੜੇ ਰੁੜ।
ਨਹੀਂ, ਤੇਰਾ ਉੱਕਾ ਤੇਰਾ ਦਾ
ਨਾਲੀ ਵਿੱਚ ਲੀਰ ਰੋੜੀ ਰੜ ਲੀਰੇ ਰੋੜ।
ਹਾਂ ਲੜੜੇ
ਲੋਰੀ ਰੇ ਰੋੜ।
ਰੋੜ ਰੀੜੇ ਲੜ ਰੋੜ ਰੀੜੇ
ਨਾਲੀ ਵਿੱਚ ਲੀਰ ਰੁੜੇ ਰੋੜ ਲੀਰੇ ਰੋੜ ਨਾਲੀ
ਹਾਂ ਵੀ ਰੁੜੇ ਨਾਲੀ ਵਿੱਚ ਰੀਰ ਰੁੜੀ ਰੁੜੀ ਰੀੜੇ ਰੋੜ
ਲੀੜੇ। ਇਹਦੇ ਲੀੜੇ ਜਿਹੜੇ ਪਏ ਇਹਦਾ ਨਾਲੀ ਚ।
ਨਾਲੀ ਵਿੱਚ ਲੀਰ ਰੁੜੀ ਰੁੜੀ ਰੋੜ ਹਾਂ ਨਾਲੀ ਵਿੱਚ ਲੀਰ ਰੁੜੀ।
ਰੁੜੀ।
ਨਾਲੀ ਵਿੱਚ
ਓਏ ਹਾਂ ਕੀ ਹੋ ਗਿਆ?
ਰੁੜੀ
ਆ ਗਿਆ ਆ ਗਿਆ। ਨਾਲੀ ਵਿੱਚ ਲੀ- ਲੀਰ ਰੁੜੀ ਰੁੜੀ।
ਬਾਹਰ ਹੋ ਗਈ ਰੋੜੀ ਨਾਲੀ ਵਿੱਚ ਲੀਰ ਰੋੜੀ ਰੜ ਰੀ ਦੇ ਲੋੜ।
ਰੁੜੇ ਰੁੜੇ।
ਲੀਲੇ ਲੋੜ
ਰੋੜ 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 ਰੋੜ
ਇਹ ਇਹਦੇ ਲੀੜੇ ਦੇ ਦੇ ਨਾਲੀ ਚ।
ਇਹਦੇ ਰੀੜੀ ਰਹਿ ਜਾਂਦੇ ਵਿਚਾਰੇ
ਚੱਲ ਤੇ ਕਰੀ।
ਨਾਲੀ ਵਿੱਚ ਲੀਰ ਰੁੜੀ ਰੋੜ ਲੀਰੇ ਰੋੜ।
ਹੌਲੀ ਹੌਲੀ ਬੋਲਿਆ
ਹੈ ਤੇ ਹੌਲੀ ਨਹੀਂ ਤੇਜ਼ ਬੋਲਣਾਗਾ
ਨਾਲੀ ਵਿੱਚ ਲੀਰ ਰੁੜੀ ਰੋੜ ਰੀੜੇ ਰੋੜ।
ਹਾਂ।
ਦੌੜ ਦੌੜ ਦੌੜ
ਡੜ ਡੜ ਡੜ
ਤੇ ਰੋੜ ਕਿਆ ਵੇ
ਦੌੜ ਕਿਆ
ਡੜ ਗਿਆ ਨਾਲੀ ਵਿੱਚ ਲੀਰ ਰੁੜੀ ਰੁੜ ਰੁੜ
ਨਹੀਂ ਸਹੀ ਬੋਲਤਾ।
ਨਾਲੀ ਵਿੱਚ ਲੀਰ ਰੋੜੀ ਰੋੜ ਲੀਰ ਲੀਰੇ ਲੀਰ
ਮੈਂ ਤਾਂ ਬੈਠੀ ਆ ਗਿਆ
ਰੀਰੇ ਲੀਰੇ ਲੀਰੇ ਕਹਿ ਜਾਂਦਾ
ਓਏ ਇੱਕ ਹੋਰ ਬੱਚਾ ਆ ਗਿਆ
ਨਾਲੀ ਵਿੱਚ ਲੀਰ ਰੁੜੀ ਰੋੜ ਲੀਰੇ ਰੋੜ।
ਹਨਾ ਵੀ ਤੁਸੀਂ ਬੋਲ ਕੇ ਦੇਖੋ ਕਰਾਂ ਦੀ ਹਾਂ। ਨਹੀਂ
ਕਮੈਂਟਾਂ ਵਿੱਚ।
ਬੋਲ ਸਕਦਾ ਕਿ ਨਹੀਂ? ਇੱਕ ਹੋਰ ਆ ਗਿਆ ਚੱਲ ਤੂੰ ਬੋਲ ਲਾ ਹਾਂ ਪੜ੍ਹ ਲੇਗਾ ਤੂੰ?
ਚੱਲ ਪੜ ਇੱਕ ਵਾਰ ਚ ਬਣਾ ਰੁਕੇ ਪੜਨਾ ਨਾਲ ਦੀ ਨਾਲ।
ਚੱਲ ਬਾਅਦ ਚ ਬਦੀ ਪੜ੍ਹ
ਪੜ ਬਹਿ ਜਾ ਬਹਿ ਜਾ।
ਬਹਿ ਜਾ ਇੱਥੇ ਬਹਿ ਕੇ ਪੜ ਲੈ
ਇੱਕ ਵਾਰ ਪੜ੍ਹ ਲਾ ਫੇਰ ਬੋਲੀ।
ਪੜ੍ਹ ਲੈ ਕੀ ਲਿਖਿਆ ਵਾ। ਇਹਦਾ ਮੈਂ ਤਾਂ ਹੱਥ ਤੰਗ ਲੱਗਦਾ ਪੰਜਾਬੀ ਚ ਤੈਨੂੰ।
ਮਾਰ ਕੇ ਪੜ ਤੰਗਾ
ਚੱਲ ਬੋਲ
ਤੰਗ ਨੇ
ਪੜ ਲੈ
ਪੜੇ ਨਹੀਂ ਜਾਣਾ ਇਹ ਤਾਂ। ਆਉਂਦੀ
ਬੋਲ
ਕੀ ਲਿਖਿਆ ਪੜ੍ਹ ਦੀ ਉੱਚੀ ਬੋਲ ਕੇ।
ਬੋਲ ਬੋਲ ਗਲਤ
ਚੱਲ ਤੈਨੂੰ ਦੱਸ
ਮੈਂ ਬੋਲਾਂ ਨਾਲੀ ਓ ਯਾਰ ਖੜ ਜਾ ਨਾਲੀ ਵਿੱਚ ਲੀਰ
ਬੋਲਦੀ ਤੂੰ ਯਾਰ ਚੁੱਪ ਕਰ ਜਾ ਤੈਨੂੰ ਬੜਾ ਆਉਂਦਾ
ਓਏ ਉਹਨੂੰ ਪੜ ਲੈਂਦੇ ਯਾਰ
ਰੁੜੇ ਰੁੜੀ
ਤੂੰ ਯਾਰ ਬਸ ਬੋਲ
ਚੁੱਪ ਚੁੱਪ
ਰੜ ਦੀ ਰੜ।
ਮੈਂ ਕਰੂੰ ਬਸ ਸਹੀ ਹੈ ਬੋਲ
ਪੜ੍ਹ ਬਜੀ ਉੱਚੀ ਪੜ੍ਹ।
ਮੈਂ ਗੱਲ ਉਹ ਵੀਡੀਓ ਬਣੀ ਜਾਂਦੀ ਉੱਚੀ ਪੜ ਲਈ ਬਾਈ।
ਜੋੜ ਜੋੜ ਕੇ ਪੜ
ਚੀਜ਼ਾਂ ਪੜਦੇ ਮੈਂ ਕੋਈ ਨਾ ਗਲਤ ਆਂਦੇ ਕੋਈ ਨਾ ਯਾਰ
ਪੜ੍ਹ ਦੇ।
ਨਾਲੀ ਵਿੱਚ ਲੀਰ ਲੁ-
ਉਹ ਮਨ ਚ ਪੜੀ ਜਾਂਦਾ
ਨਾਲੀ ਵਿੱਚ ਰੀ ਉਹ ਨਾਲੀ ਵਿੱਚ ਲੀਰ ਰੂੜੀ ਰੋੜ ਲੀਲੇ ਰੋੜ।
ਲੀਰੇ ਲੀਰੇ।
ਮੇਰੀ
ਨਾਲੀ ਵਿੱਚ ਲੀਰ ਰੂੜੀ ਰੋੜ ਲੀਰੇ ਰੋੜ। ਸਹੀ ਆ ਸਹੀ ਆ ਸਹੀ ਆ ਸਹੀ ਆ ਸਹੀ ਆ ਸਹੀ ਆ।
ਹਾਂ ਸਹੀ ਬੋਲਤਾ ਹਾਂ ਸਹੀ ਬੋਲਤਾ ਇਹਨਾਂ ਦਾ ਬਈ।
ਚਲੋ ਭਾਈ ਜਿੱਤ ਗਏ
ਨਾਲੀ ਨਾਲੀ ਵਿੱਚ ਲੀਰ ਰੁੜੇ ਰੋੜ ਲੀੜੇ ਰੋੜ।
ਬੋਲੇ ਕਹਿੰਦਾ ਨਾਲੀ ਵਿੱਚ ਰੀਰ ਉਹ, ਨਾਲੀ ਵਿੱਚ ਲੀਰ ਰੂੜੀ ਰੋੜ ਰੀਲੇ ਲੜ ਰੋੜ ਲੀਰੇ ਲੜ ਲੜ ਜਿੱਤ ਗਈ ਜਿੱਤ ਹੋਈ ਜਾਂਦੀ ਆ ਚੱਲ ਪੜ।
ਲੀ ਲੀ ਭਾਈ ਮੈਂ ਜਿੱਤ ਗਿਆ।
ਔਖਾ ਬੋਲਣਾ ਵੀ ਇਹ।
ਮੈਂ ਪੜਦਾ ਖੜ ਜਾ
ਨਾਲੀ ਵਿੱਚ ਲੀ ਨਹੀਂ ਨਾਲੀ ਵਿੱਚ ਲੀਰ ਰੂੜੀ ਰੋੜ ਲੀਰੇ ਰੋੜ।
ਹਾਂ।
ਨਾਲੀ ਵਿੱਚ ਲੀ ਰੁੜੀ ਰੜ ਲੀਰੇ
ਭਾਈ
ਰੋੜ ਕਰ
ਰੜ
ਇਹਦਾ ਹੌਲੀ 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 ਤਾਂ ਬੋਲੀ ਜਾਂਦੇ
ਹਾਂ ਹੌਲੀ ਬੋਲੀ ਜਾਂਦੀ ਆ ਹੌਲੀ ਤਾਂ
ਨਾਲੀ ਵਿੱਚ ਲੀ ਰੁੜੀ ਰੁੜੀ ਰੜ।
ਬਾ ਹੋ ਗਈ ਗੇਮ
ਨਾਲੀ ਵਿੱਚ ਲੀਰ ਰੂੜੀ ਰੂੜੀ
ਤੂੰ ਬੋਲ ਜਾਂਦਾ ਤੂੰ ਯਾਰ।
ਨਾਲੀ ਵਿੱਚ
ਰੀਲੇ ਰੋੜ
ਤੂੰ ਬੋਲ ਯਾਰ
ਲੀਰ ਲੁ- ਰੁੜੀ ਰ-
ਬਾ ਅੜਕ ਗਿਆ ਬਾਹਰ
ਮੈਂ ਮੈਂ ਬੋਲਾਂ ਉਹ, ਮੈਂ ਬੋਲਦਾ ਹਟ
ਰੜ
ਜਾਨਾ।
ਨਾਲੀ ਵਿੱਚ ਲੀਰ ਰੂੜੀ ਰੂੜੀ।
ਨਾਲੀ ਵਿੱਚ ਲੀ ਰੋੜੀ ਰੋੜ ਲੀ ਦੇ ਰੋੜ।
ਨਾਲੀ ਵਿੱਚ ਰੀਰ ਰੂੜੀ ਰੋੜ ਰੀਰੇ ਰੋੜ।
ਨਾਲੀ ਵਿੱਚ ਰੀ ਰੂੜੀ
ਲੈ ਤੁਸੀਂ ਬੋਲ ਕੇ ਦੇਖੋ ਇਹ ਬੋਲਿਆ ਜਾਂਦਾ ਕਿ ਨਹੀਂ ਵੀ ਇਹ।
ਓਏ ਆ ਜਾ
ਠੀਕ ਆ।
ਇੱਕ ਇੱਕ ਵਾਰ ਤਾਂ ਮੈਂ ਬੋਲਤਾ ਜਾ ਤੂੰ ਜਾ ਇਹ ਨਹੀਂ ਹਜੇ ਆਉਂਦਾ।
ਕੰਪੜੋ ਜਾਣਾ ਓਏ ਕੰਪੜੋ ਜਾਣਾ।